ਇਹ ਤਸਵੀਰਾਂ ਦੱਸਦੇ ਆਂ। ਆਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਆ ਅੱਗੇ ਆਇਆ ਜਾਵੇ, ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਗਾਂਹ ਆਇਆ ਜਾਵੇ, ਆਹ ਤਸਵੀਰਾਂ ਵੇਖੀਆਂ ਜਾਣ। ਆਹ ਹਾਲਾਤ ਵੇਖ ਸਕਦੇ ਹੋ ਤੁਸੀਂ ਕਿ ਆਹ ਸਾਰੇ ਹਾਲਾਤ ਜਿਹੜੇ ਆ, ਇਹ ਕਿਵੇਂ ਜਿਹੇ ਹਾਲਾਤ ਹੈ। ਜਦੋਂ ਪੁਲ ਬਣਨਾ ਸੀ, ਉਦੋਂ ਪਾਣੀ ਜਿਹੜਾ ਹੈ ਉਹ ਬੰਦ ਕੀਤਾ ਗਿਆ ਔਰ ਹੁਣ ਅਜੇ ਤੱਕ ਪਾਣੀ ਚਾਲੂ ਨਹੀਂ ਕੀਤਾ ਗਿਆ। ਲਗਭਗ 6 ਮਹੀਨੇ ਤੋਂ ਪੁਲ ਦਾ ਪਾਣੀ ਜਿਹੜਾ ਹੈ ਲੰਬੇ ਸਮੇਂ ਤੋਂ ਬੰਦ ਰੱਖਿਆ ਔਰ 6 ਮਹੀਨੇ ਹੋ ਗਏ ਆ ਪੁਲ ਚਾਲੂ ਹੋਏ ਨੂੰ, ਲੇਕਿਨ ਅਜੇ ਤੱਕ ਪਾਣੀ ਦਾ ਨਿਕਾਸ ਜਿਹੜਾ ਨਹੀਂ ਖੋਲ੍ਹਿਆ ਗਿਆ। ਔਰ ਸਾਰੇ ਸ਼ਹਿਰ ਔਰ ਲਾਗੇ ਲਾਗੇ ਦੇ ਪਿੰਡ ਸਾਰੇ ਹੀ ਇੱਥੇ ਕਚਰਾ ਸੁੱਟ ਰਹੇ ਨੇ ਔਰ ਢੇਰਾਂ ਦੇ ਢੇਰ ਲੱਗੇ ਹੋਏ ਨੇ ਔਰ ਪੁਲ ਜਿਹੜਾ ਫਿਰ ਬੰਦ ਹੋਣ ਦੇ ਕਿਨਾਰੇ ਆ। ਆਹ ਪੁਲ ਵੇਖ ਸਕਦੇ ਹੋ ਕਿ ਲਿਫਾਫਿਆਂ ਨਾਲ ਹੀ ਬੰਦ ਹੋ ਜਾਵੇਗਾ। ਔਰ ਜੇ ਗੱਲ ਕਰੀਏ ਤਾਂ ਜਿਨ੍ਹਾਂ ਨੇ ਪੁਲ ਬਣਾਇਆ, ਉਹਨਾਂ ਪਾਣੀ ਦਾ ਨਿਕਾਸ ਕਿਉਂ ਨਹੀਂ ਤੋਰਿਆ? ਪਾਣੀ ਦਾ ਨਿਕਾਸ ਪਿੱਛੋਂ ਜਿਹੜਾ ਨਹੀਂ ਛੱਡਿਆ ਗਿਆ, ਜਿਸ ਕਾਰਨ ਪੁਲ ਜਿਹੜਾ ਬੰਦ ਹੋਣ ਦੀ ਕਗਾਰ ਤੇ ਆ। ਔਰ ਗੰਦਗੀ ਨਾਲ ਬਿਮਾਰੀਆਂ ਜਿਹੜੀਆਂ, ਆਹ ਵੇਖ ਸਕਦੇ ਹੋ ਤੁਸੀਂ ਕਿ ਗੰਦਗੀ ਦੇ ਨਾਲ ਬਿਮਾਰੀਆਂ ਜਿਹੜੀਆਂ ਉਹ ਲਗਾਤਾਰ ਫੈਲ ਰਹੀਆਂ ਨੇ। ਔਰ ਦੀਨਾਨਗਰ ਦੇ ਹਾਲਾਤ ਜਿਹੜੇ ਆ, ਆਪਾਂ ਅਕਸਰ ਹੀ ਵਿਖਾਉਂਦੇ ਰਹਿੰਦੇ ਆ ਕਿ ਦੀਨਾਨਗਰ ਦੇ ਹਾਲਾਤ ਵੇਖੇ ਜਾਣ। ਆਹ ਕਚਰੇ ਦੇ ਢੇਰ, ਆਹ ਜਗ੍ਹਾ ਜਗ੍ਹਾ ਦੇ ਉੱਤੇ ਕਚਰਾ, ਇਹ ਲੋਕਾਂ ਵਾਸਤੇ ਪਰੇਸ਼ਾਨੀ ਹੈ, ਆਂਢ ਗੁਆਂਢ ਵਾਸਤੇ ਪਰੇਸ਼ਾਨੀ ਹੈ। ਜੋ ਵਸਨੀਕ ਰਹਿੰਦੇ ਨੇ, ਉਹਨਾਂ ਵਾਸਤੇ ਮੁਸ਼ਕਲਾਂ ਖੜ੍ਹੀਆਂ ਨੇ ਕਿ ਇੱਥੇ ਰਹਿਣਾ ਮੁਸ਼ਕਿਲ ਹੋਇਆ ਪਿਆ। ਔਰ ਲੋਕਾਂ ਨੇ ਜੋ ਹੈ ਇੱਥੇ ਗੰਦਗੀ ਦੇ ਲਿਫਾਫਿਆਂ ਦੇ ਢੇਰ ਜਿਹੜੇ ਆ ਉਹ ਲਗਾਏ ਹੋਏ ਆ। ਔਰ ਸਾਰੇ ਹੀ ਲੋਕ ਇਸ ਤਰਫ ਹੋ ਕੇ, ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇਸ ਤਰਫ ਹੋ ਕੇ ਵਿਖਾਇਆ ਜਾਵੇ ਕਿ ਸਾਰੇ ਹੀ ਲੋਕ ਇਹ ਜੋ ਲਿਫਾਫੇ ਆ, ਜੋ ਗੰਦਗੀ ਆ, ਇੱਥੇ ਸੁੱਟਦੇ ਆ। ਔਰ ਇਹ ਪੁਲ ਜਿਹੜਾ ਅਗਰ ਪਾਣੀ ਚੱਲਦਾ ਹੁੰਦਾ ਤਾਂ ਇਹ ਲਿਫਾਫੇ ਜਿਹੜੇ ਆ ਇਹ ਰੁੜ੍ਹ ਜਾਣੇ ਸੀ, ਲੇਕਿਨ ਅਜੇ ਤੱਕ ਪੁਲ ਦਾ ਪਾਣੀ ਜਿਹੜਾ ਉਹ ਚਾਲੂ ਨਹੀਂ ਕੀਤਾ ਗਿਆ। ਪੁਲ ਬਣ ਗਿਆ, ਪੁਲ ਤਿਆਰ ਹੋ ਗਿਆ, ਲੋਕਾਂ ਦੀ ਆਵਾਜਾਈ ਲਗਾਤਾਰ ਹੈ। ਤੁਸੀਂ ਆਵਾਜਾਈ ਵੇਖ ਸਕਦੇ ਹੋ ਕਿ ਹਰ ਕੋਈ ਆ ਜਾ ਰਿਹਾ ਹੈ, ਪੁਲ ਚੱਲ ਰਿਹਾ, ਲੇਕਿਨ ਪੁਲ ਦਾ ਪਾਣੀ ਜਿਹੜਾ ਹੈ ਉਹ ਚਾਲੂ ਨਹੀਂ ਕੀਤਾ ਗਿਆ। ਜਿੱਥੇ ਡੱਕਾ ਲੱਗਾ ਉੱਥੇ ਲੱਗਾ ਰਿਹਾ। ਔਰ ਇਹਨਾਂ ਘਰਾਂ ਵਾਸਤੇ ਪਰੇਸ਼ਾਨੀ ਕੀ ਆ ਕਿ ਲਿਫਾਫੇ, ਗੰਦਗੀ ਨਾਲ ਭਰੇ ਲਿਫਾਫੇ, ਘਰਾਂ ਦਾ ਕਚਰਾ ਲੋਕ ਇੱਥੇ ਸੁੱਟ ਕੇ ਚਲੇ ਜਾਂਦੇ ਆ। ਤੇ ਜੇ ਪਹਿਲਾਂ ਵੀ ਲੋਕ ਸੁੱਟਦੇ ਸੀ, ਪਰ ਪਾਣੀ ਚੱਲਦਾ ਸੀ, ਪਾਣੀ ਚੱਲਦਾ ਸੀ, ਲਿਫਾਫੇ ਰੁੜ੍ਹ ਜਾਂਦੇ ਸੀ। ਤੇ ਹੁਣ ਗੱਲ ਕਰੀਏ ਤਾਂ ਪਾਣੀ ਜੋ ਹੈ ਉਹ ਰੁਕਿਆ ਹੋਇਆ ਔਰ ਲਗਾਤਾਰ ਕੂੜੇ ਦੇ ਢੇਰ ਲੱਗਦੇ ਜਾ ਰਹੇ ਆ। ਲੋਕਲ ਦੁਕਾਨਦਾਰੀਆਂ ਵਾਲੇ ਪਰੇਸ਼ਾਨ ਨੇ, ਇਹਨਾਂ ਨਾਲ ਗੱਲ ਕਰਦੇ ਆ। ਭਰਾ ਜੀ, ਆਓ ਬਾਹਰ ਜਰਾ। ਹਾਂਜੀ ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ।
ਭਰਾ ਜੀ, ਪਹਿਲਾਂ ਇਹ ਲਿਫਾਫੇ ਵਗੈਰਾ ਰੁੜ੍ਹ ਜਾਂਦੇ ਸੀ?
ਭਾਈ, ਪਾਣੀ ਪਹਿਲੇ ਲਿਫਾਫੇ ਸੁੱਟਦੇ ਰਹੇ ਆ, ਪਾਣੀ ਪੁਲ ਦੇ ਵਿੱਚ ਸੁੱਟਦੇ ਰਹੇ ਆ, ਪਾਣੀ ਆਂਦਾ ਰਿਹਾ, ਰੁੜ੍ਹ ਜਾਂਦਾ ਰਿਹਾ ਆ। ਹੁਣ ਲੋਕੀ ਸੜਕ ਤੇ ਢੇਰ ਲਾਈ ਜਾਂਦੇ ਆ। ਲਾਗੇ ਸਬਜ਼ੀ ਦੀ ਦੁਕਾਨ ਆ, ਲਾਗੇ ਚਾਹ ਵਾਲੀ ਦੁਕਾਨ ਆ, ਲਾਗੇ ਆਂਡਿਆਂ ਵਾਲੀਆਂ ਦੁਕਾਨਾਂ ਆ। ਕੀ ਕਰੇਗਾ ਦੁਕਾਨਦਾਰ?
ਤੇ ਇਹ ਜੋ ਲਾਗੇ ਰਿਹਾਇਸ਼ਾਂ ਨੇ, ਜਿਹੜੇ ਘਰ ਆ, ਇਹਨਾਂ ਵਾਸਤੇ ਪਰੇਸ਼ਾਨੀ ਹੈ?
ਘਰ ਵਾਸਤੇ ਲੱਗਾ, ਘਰਾਂ ਵਾਲੇ ਕਿੰਨੀ ਮੁਸ਼ਕ ਆ ਰਹੀ ਹੈ ਜੀ, ਕਿੰਨੀ ਗੰਦਗੀ ਆ ਰਹੀ ਹੈ, ਕਿੰਨੀ ਮੱਖੀ ਉੱਡ ਰਹੀ ਆ, ਸਭ ਸਬਜ਼ੀ ਤੇ ਬਹਿ ਰਹੀ ਆ।
ਤੇ ਹੁਣ ਸਬਜ਼ੀ ਵਾਲੇ ਨੇ ਤਾਂ ਸਬਜ਼ੀ ਵੇਚਣੀ ਹੈ।
ਸਬਜ਼ੀ ਵਾਲੇ ਨੇ ਸਬਜ਼ੀ ਵੇਚਣੀ ਹੈ, ਕਿੱਥੋਂ ਲਿਆ ਕੇ ਵੇਚੇਗਾ? ਸਬਜ਼ੀ ਵੇਚੇਗਾ, ਮੱਖੀ ਤੇ ਬਹਿਣੀ ਬਹਿਣੀ ਹੈ ਸਬਜ਼ੀ ਦੇ ਉੱਤੇ।
ਤੇ ਆਹ ਗੰਦਗੀ ਦੇ ਢੇਰ, ਜੇ ਪਾਣੀ ਚਾਲੂ ਕੀਤਾ ਜਾਵੇ ਤਾਂ ਫਿਰ ਠੀਕ ਹੋ ਜਾਏਗਾ?
ਪਾਣੀ ਚਾਲੂ ਕੀਤਾ ਜਾਵੇ ਤੇ ਗੰਦਗੀ ਪਾਣੀ ਵਿੱਚ ਸੁੱਟੀ ਜਾਵੇ ਤਾਂ ਰੁੜ ਜਾਂਦੀ ਹੈ ਜੀ।
ਹੁਣ ਇਹ ਤੁਹਾਨੂੰ ਸਾਰਾ ਕੁਝ ਸਾੜਨਾ ਪੈਂਦਾ?
ਅੱਗ ਲਾਣੀ ਪੈਂਦੀ 10 ਦਿਨਾਂ ਬਾਅਦ ਜੀ।
ਅੱਛਾ, 10 ਦਿਨਾਂ ਬਾਅਦ ਅੱਗ ਲਾ, ਫਿਰ ਵੀ ਢੇਰ ਜਿਹੜੇ ਆ ਲੱਗਦੇ ਜਾਂਦੇ ਆ।
ਫੇਰ ਲੋਕੀ ਢੇਰ ਕੂੜਾ ਸੁੱਟਣ ਤੋਂ ਘੱਟ ਨਹੀਂ ਕਰਦੇ ਜੀ।
ਤੇ ਇਹ ਦੀਨਾਨਗਰ ਦੇ ਹਾਲਾਤ ਕਿਵੇਂ ਵੇਖਦੇ ਹੋ ਤੁਸੀਂ? ਇਹ ਲੰਬੇ ਸਮੇਂ ਤੋਂ ਇਦਾਂ ਹੀ ਚੱਲ ਰਿਹਾ?
ਦੇਖੋ, ਲੰਬੇ ਸਮੇਂ ਚੱਲਦੇ ਜ਼ਰੂਰ ਰਿਹਾ, ਪਾਣੀ ਆਉਂਦਾ ਰਿਹਾ, ਰੁੜ ਜਾਂਦਾ ਰਿਹਾ ਕੂੜਾ। ਅੱਗੇ ਨਹੀਂ ਅੱਗ ਨਹੀਂ ਲਾਣੀ ਪੈਂਦੀ ਰਹੀ, ਹੁਣ 10 ਦਿਨਾਂ ਬਾਅਦ ਉਹਨੂੰ ਅੱਗ ਲਾਣੀ ਪੈਂਦੀ ਆ।
ਤੇ ਸੜਦਾ ਉਹ ਵੀ ਹੈ ਨਹੀਂ, ਵਿੱਚ ਕੋਈ ਗਿੱਲੀਆਂ ਸਬਜ਼ੀਆਂ, ਕਈ ਕੁਝ ਹੁੰਦਾ।
ਉਹ ਸੜਦਾ, ਕੁਛ ਨਹੀਂ ਵੀ ਸੜਦਾ ਹੈਗਾ।
ਗੱਲ ਕਰੀਏ ਤਾਂ ਇਹ ਹਾਲਾਤ ਜਿਹੜੇ ਆ ਮਗਰਾਲੇ ਨੂੰ ਜਾਣ ਵਾਲੇ ਪੁਲ ਦੇ ਆ, ਔਰ ਇਸ ਪੁਲ ਦੇ ਉੱਤੇ ਦੱਸ ਦਈਏ ਕਿ ਇਹ 5-6 ਮਹੀਨੇ ਹੋ ਗਿਆ ਪੁਲ ਚਾਲੂ ਹੋਏ ਨੂੰ, ਲੇਕਿਨ ਅਜੇ ਤੱਕ ਪੁਲ ਦਾ ਜਿਹੜਾ ਨਿਕਾਸ ਹੈ ਪਾਣੀ ਦਾ, ਉਹ ਨਹੀਂ ਖੋਲ੍ਹਿਆ ਗਿਆ ਔਰ ਗੰਦਗੀ ਦੇ ਢੇਰ ਲੋਕਾਂ ਨੇ ਸੜਕ ਦੇ ਕਿਨਾਰੇ ਲਗਾ ਦਿੱਤੇ ਆ ਔਰ ਪਿੰਡ ਵਾਸੀਆਂ ਵਾਸਤੇ ਮੁਸੀਬਤ ਖੜੀ ਔਰ ਬਦਬੂ ਦੂਰ ਦੂਰ ਤੱਕ ਜਾ ਰਹੀ ਹੈ। ਪਤਾ ਨਹੀਂ ਲਿਫਾਫਿਆਂ ਦੀ ਜਿਹੜੀ ਗੰਦਗੀ ਹੈ ਕਦੋਂ ਮੁੱਕੇਗੀ, ਕਦੋਂ ਦੀਨਾਨਗਰ ਦੇ ਹਾਲਾਤ ਸੁਧਰਨਗੇ। ਔਰ ਇਹ ਹਾਲਾਤ ਜਿਹੜੇ ਆ ਲਗਾਤਾਰ ਅਸੀਂ ਵਿਖਾ ਰਹੇ ਹਾਂ ਔਰ ਸੰਬੰਧਿਤ ਮਹਿਕਮੇ ਨੂੰ ਬੇਨਤੀ ਕਰ ਦਈਏ ਕਿ ਜਿਹੜਾ ਪਾਣੀ ਤੁਸੀਂ ਬੰਦ ਕੀਤਾ ਸੀਗਾ, ਉਸ ਪਾਣੀ ਨੂੰ ਚਾਲੂ ਕੀਤਾ ਜਾਵੇ ਤਾਂ ਜੋ ਸਫਾਈ ਰਵੇ ਪ੍ਰੋਪਰ, ਇਹ ਲਿਫਾਫੇ ਜਿਹੜੇ ਆ ਗੰਦਗੀ ਰੁੜ ਜਾਵੇ, ਕਿਉਂਕਿ ਪਾਣੀ ਚਾਲੂ ਕਰਨਾ ਵੀ ਉਸੇ ਮਹਿਕਮੇ ਦੀ ਜ਼ਿੰਮੇਵਾਰੀ ਹੈ ਜਿਸ ਨੇ ਪੁਲ ਬਣਾਇਆ। ਔਰ ਦੁਬਾਰਾ ਬੇਨਤੀ ਕਰ ਦਈਏ ਕਿ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਸੰਬੰਧਿਤ ਮਹਿਕਮੇ ਤੱਕ ਪਹੁੰਚੇ ਔਰ ਇਹ ਪਾਣੀ ਜਿਹੜਾ ਇਸ ਦਾ ਚਾਲੂ ਕੀਤਾ ਜਾਵੇ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।